ਲਓ ਬਈ ਮਿੱਤਰੋ, ਛੇ ਛੇ ਫੁੱਟੇ ਬੰਬ ਲੈ ਕੇ ਆਏ ਆ ਤੁਹਾਡੇ ਹੱਥੇ ਤੇ ਦੇਖ ਲਓ ਕਿੱਡਾ ਬੰਬ ਆ। ਆਇਓ, ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਮਿੱਤਰੋ, ਸ਼ਾਪ ਨੰਬਰ ਦਸ ਡਾਲੇ ਵਾਲੇ ਯਾਰ। ਤੁਰਲੀਆਂ ਫੁੱਲ ਝੜੀਆਂ ਬਥੇਰੀਆਂ ਦੇ ਲੀਆਂ ਜੀ, ਪੱਚੀ ਪੈਸੇ ਦੀ, ਪੰਜਾਹ ਪੈਸੇ ਦੀ, ਇੱਕ ਰੁਪਏ ਦੀ। ਆਹ ਦੇਖੋ ਮਿੱਤਰੋ, ਵੱਡੇ ਫੁੱਲ ਝੜੇ, ਆਹ ਹੁੰਦੇ ਸਹੀ ਬੰਬ। ਆਹ ਦੇਖੋ ਦਿਲ ਵਾਲਾ ਤੀਰ ਕਮਾਨ ਐ। ਉਸ ਤੋਂ ਬਾਅਦ ਚੋਂ ਨਾਰ ਚੈੱਕ ਕਰੋ ਕਿੱਡੇ ਕਿੱਡੇ ਆਈ, ਫੁੱਟ ਫੁੱਟ ਦੇ ਦਾ ਨਾਰ ਆ ਇਹ, ਤੇ ਜਿੱਡਾ ਉੱਚਾ ਬੁਰਜ ਖਲੀਫਾ ਉੱਡੇ ਉੱਚੇ ਜਾਂਦੇ ਆ ਇਹ, ਐਡਾ ਇਹਨਾਂ ਦਾ ਵੇਖ ਲਓ ਜ਼ੋਰ ਆ। ਤੇ ਆਹ ਚੈੱਕ ਕਰ ਲਓ ਮਿੱਤਰੋ ਪਟਾਕੇ, ਮੈਂ ਕਹਿਣਾ ਮੋਗੇ ਸ਼ਹਿਰ 'ਚ ਤੁਹਾਨੂੰ ਕਿਤੇ ਨਹੀਂ ਮਿਲਣੇ। ਮੋਗੇ ਸ਼ਹਿਰ ਦੀ ਸਭ ਤੋਂ ਘੈਂਟ ਤੇ ਸਸਤੀ ਦੁਕਾਨ ਆ। ਤੇ ਸਭ ਤੋਂ ਵੱਡੀ ਗੱਲ, ਵੀਰਾ ਕਹਿੰਦਾ ਆਹ ਬੁਲਟ ਬੰਬ ਆ ਜਿਹੜੇ, ਜਿਹਨੇ ਪੰਜ ਜਣਿਆਂ ਨੂੰ ਵੀਡੀਓ ਸ਼ੇਅਰ ਕਰਤੀ ਪੰਜ ਡੱਬੀਆਂ, ਤੇ ਦਸ ਜਣਿਆਂ ਨੂੰ ਸ਼ੇਅਰ ਕੀਤੀ ਤਾਂ ਦਸ ਡੱਬੀਆਂ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਤੁਸੀਂ ਦੇਖ ਲਓ, ਆ ਸਾਰੇ A to Z ਘੈਂਟ ਕੁਆਲਿਟੀ ਦੇ ਪਟਾਕੇ ਆ ਬਾਈ ਹੁਣਾਂ ਕੋਲੇ। ਤੇ ਇੱਧਰ ਵੀ ਨਿਗਾਹ ਮਾਰ ਲਓ, ਜਿਹੜੀ ਛੁਰਲੀ ਥੱਲੇ ਚੱਲਦੀ ਹੁੰਦੀ ਆ ਚੱਕਰੀ, ਉਹ ਤੁਸੀਂ ਬਥੇਰੀਆਂ ਦੇਖੀਆਂ ਹੋਣੀਆਂ, ਪਰ ਆਹ ਇੱਕ ਇਦਾਂ ਦੀ ਚੱਕਰੀ ਆ ਜਿਹੜੀ ਉੱਪਰ ਜਾ ਕੇ ਉੱਪਰ ਚੱਕਰੀ ਚੱਲਦੀ ਆ, ਤੇ ਇਹ ਪਟਾਕਾ ਤੁਹਾਨੂੰ ਇੱਥੋਂ ਹੀ ਮਿਲਣਾ ਮਿੱਤਰੋ। ਆਹ ਚੈੱਕ ਕਰੋ ਬੁਲਟ ਬੰਬ, ਇਹ ਵੀਰੇ ਆਪਾਂ ਨੂੰ ਕਿੰਨੇ ਦੀ ਪਊਗੀ ਡੱਬੀ?
ਇਹ ਬਾਈ ਸੱਠ ਰੁਪਏ ਦਾ ਡੱਬਾ, ਸੱਠ ਰੁਪਏ ਦਾ।
ਸੱਠ ਰੁਪਏ ਦਾ ਪੂਰਾ ਡੱਬਾ, ਦੀਵਾਲੀ ਤੇ ਆਫਰ ਆ, ਸਾਰਾ ਦਾ ਆਫਰਾਂ ਹੀ ਲਾਈਆਂ ਹੋਈਆਂ ਵੀਰੇ ਨੇ। ਆਹ ਤੀਹ ਰੁਪਏ ਦੀ ਡੱਬੀ ਬੁਲਟ ਬੰਬਾਂ ਦੀ, ਸਾਰੇ ਪਟਾਕੇ ਮਿਲ ਜਾਣਗੇ, ਢਾਈ ਸੌ ਸ਼ਾਟ, ਤਿੰਨ ਸੌ ਸ਼ਾਟ, ਪੰਜ ਸੌ ਸ਼ਾਟ, ਸਾਰੇ ਵੀਰੇ ਹੁਣਾਂ ਕੋਲੇ ਪਟਾਕੇ ਹੈਗੇ ਆ। ਤੇ ਸਭ ਤੋਂ ਵੱਡੀ ਗੱਲ, ਬਨੀਤਾ ਦੇ ਪਟਾਕੇ ਬ੍ਰਾਂਡ ਆ, ਸਭ ਤੋਂ ਵਧੀਆ ਬ੍ਰਾਂਡ, ਤੇ ਇਹਦੇ ਪਟਾਕੇ ਵੀ ਤੁਹਾਨੂੰ ਇੱਥੇ ਹੀ ਮਿਲ ਜਾਣੇ ਆ, ਰੈੱਡ ਪਿੰਕ ਸਾਰੇ ਹੀ ਹੈਗੇ ਆ। ਤੇ ਆਹ ਸਪੈਸ਼ਲ ਆਲੂ ਬੰਬ ਜਿਹਨੇ ਤਬਾਹੀ ਮਚਾਈ ਆ, ਇਹ ਸਪੈਸ਼ਲ ਤੁਹਾਨੂੰ ਵੀਰੇ ਹੁਣਾਂ ਕੋਲੇ ਹੀ ਮਿਲਣੇ ਆ।
ਤੇ ਬਾਕੀ ਬਾਈ ਪੰਜ ਹਜ਼ਾਰ ਦੀ ਸ਼ਾਪਿੰਗ ਦੇ ਨਾਲ ਆਪਾਂ ਪੰਦਰਾਂ ਸ਼ਾਟ ਗਿਫਟ ਕਰ ਦੇਣਾ।
ਪੰਜ ਹਜ਼ਾਰ ਦੀ ਸ਼ਾਪਿੰਗ ਤੇ ਉਹ ਲੈ ਬਈ, ਆਹ ਤਾਂ ਹੋਰ ਧਮਾਕਾ ਕਰਤਾ, ਪੰਜ ਹਜ਼ਾਰ ਦੀ ਸ਼ਾਪਿੰਗ ਤੇ ਆਹ ਗਿਫਟ, ਤੇ ਦਸ ਹਜ਼ਾਰ ਦੀ ਸ਼ਾਪਿੰਗ ਤੇ ਵੀਰਾ ਕਹਿੰਦਾ ਲੈ ਐਡਾ ਗਿਫਟ ਆ, ਮੈਂ ਕਹਿੰਦਾ ਮਿੱਤਰੋ ਮੇਰੇ ਕੱਦ ਜਿੱਡਾ ਵਾ, ਤੇ ਦਸ ਹਜ਼ਾਰ ਦੀ ਸ਼ਾਪਿੰਗ ਤੇ ਆਹ ਗਿਫਟ ਆ।
ਪੰਦਰਾਂ।
ਸਹੀ ਆ ਵੀਰੇ?
ਤੇ ਜਿਹੜਾ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰ ਲੂ ਜਾਂ ਲੱਖ ਦੀ, ਉਹਨੂੰ ਮਾਰਸ਼ਲ ਦੇ ਦਾਂਗੇ।
ਉਹ ਲੋ ਬਈ, ਆਹ ਤਾਂ ਆਫਰ ਮੈਂ ਕਹਿੰਦਾ ਮੋਗੇ ਸ਼ਹਿਰ 'ਚ ਨਹੀਂ ਕਿਸੇ ਨੇ ਲਾਈ। ਮਾਰਸ਼ਲ ਦਾ ਸਪੀਕਰ ਆ ਰੀਜਨਲ, ਪੰਜਾਹ ਹਜ਼ਾਰ ਜਾਂ ਲੱਖ ਦੀ ਸ਼ਾਪਿੰਗ ਤੇ ਵੀਰਾ ਕਹਿੰਦਾ ਆਪਾਂ ਇਹ ਵੀ ਗਿਫਟ ਕਰ ਦਾਂਗੇ। ਓਕੇ ਆ ਵੀਰੇ?
ਓਕੇ ਆ ਬਈ, ਓਕੇ ਕਰ ਦਾਂਗੇ।
ਲੋ ਬਈ ਮਿੱਤਰੋ, ਦੀਵਾਲੀ ਤੱਕ ਜਲਦੀ ਜਲਦੀ ਆਇਓ, ਫਿਰ ਧੱਕ ਪਾਈਏ।